ਸਰਦਾਰ ਪਵਿੱਤਰ ਸਿੰਘ ਜੀ ਹਰੀਏਵਾਲ, ਨੇੜੇ ਬਾਘਾ ਪੁਰਾਣਾ, ਮੋਗੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ। ਉਹਨਾਂ ਦੇ ਨਾਲ, ਉਹਨਾਂ ਦੇ ਮਿੱਤਰਾਂ ਦੋਸਤਾਂ ਦੇ ਨਾਲ ਕਬੂਤਰਬਾਜ਼ੀ ਦੇ ਸ਼ੌਂਕ ਦੀਆਂ ਗੱਲਾਂ ਕਰਾਂਗੇ। ਸੋ ਪਵਿੱਤਰ ਸਿੰਘ ਜੀ।
ਹਾਂਜੀ।
ਤਿਆਰ ਹੋ ਪੂਰੇ?
ਹਾਂਜੀ, ਹਾਂਜੀ।
ਅੱਛਾ, ਹੁਣ ਪਵਿੱਤਰ ਸਿੰਘ ਜੀ ਆਈਏ ਤੁਹਾਡੀ ਜੀਵਨੀ ਤੇ। ਪਹਿਲਾਂ ਇਹ ਸ਼ੌਂਕ ਕਿਵੇਂ ਪਿਆ?
ਸ਼ੌਂਕ ਤਾਂ ਸੀਗਾ ਜੀ ਬਚਪਨ ਤੋਂ ਹੀ, ਪਰ ਘਰ ਦੇ ਕਬੂਤਰ ਨਹੀਂ ਸੀ ਰੱਖਣ ਦਿੰਦੇ ਜੀ।
ਬਚਪਨ ਕਿੰਨਾ ਕੁ ਬਚਪਨ?
ਜਾਣੀ ਕਿ ਜਦੋਂ 10ਵੀਂ 'ਚ ਪੜ੍ਹਦੇ ਹੁੰਦੇ ਸੀਗੇ, ਉਦੋਂ ਸ਼ੌਂਕ ਸੀ ਵੀ ਕਬੂਤਰ ਰੱਖੀਏ। ਅੱਛਾ। ਤੇ ਘਰ ਦੇ ਡੰਡਾ ਚੱਕਦੇ ਸੀ, ਕਬੂਤਰਾਂ ਦਾ ਤਾਂ ਨਾਮ ਨਹੀਂ ਲੈਣ ਦਿੰਦੇ ਸੀ। ਅੱਛਾ। ਮੁੜ ਕੇ ਹੌਲੀ ਹੌਲੀ ਅਸੀਂ ਪਲੱਸ 2 'ਚ ਜਾ ਵੜਿਆ ਮੈਂ। ਹਾਂ। ਮਤਾਬਗੜ੍ਹ, ਉੱਥੇ ਹੀ ਆ ਬਾਈ ਸੀਰਾ ਵੀ ਉੱਥੇ ਕਬੂਤਰਾਂ ਵਾਲਾ ਹੀ ਸੀ, ਇਹ ਵੀ ਪੜ੍ਹਦਾ ਸੀਗਾ। ਅੱਛਾ। ਤੇ ਉੱਧਰੋਂ ਤਾਰਾ ਲੰਗੇਆਣਾ।
ਤਾਰਾ ਬਾਈ ਜੀ।
ਹਾਂਜੀ, ਉਹ ਵੀ ਮੇਰੇ ਨਾਲ ਪੜ੍ਹਦਾ ਰਿਹਾ। ਅੱਛਾ। ਤੇ ਨੰਬਰਦਾਰ ਲੰਗੇਆਣਾ। ਹਾਂ। ਉਹ ਵੀ ਮੇਰੇ ਨਾਲ ਪੜ੍ਹਦਾ ਰਿਹਾ। ਅੱਛਾ। ਕੁਛ ਕੁ ਗੱਲਾਂ ਉਹ ਉੱਥੇ ਉਹ ਕਰਦੇ ਹੁੰਦੇ ਆਪਸ ਵਿੱਚ ਦੀ ਤੇ ਆਪਾਂ ਨੂੰ ਧਿਆਨ ਉੱਧਰ ਨੂੰ ਜਾਣ ਲੱਗ ਗਿਆ।
ਮੈਨੂੰ ਲੱਗਦਾ ਕਲਾਸ 'ਚ ਪਿਛਲਾ ਬੈਂਚ ਹੋਊ ਤੁਹਾਡਾ ਬਈ, ਜਿਹੜੇ ਸਾਰੇ ਉਹ
ਪਿਛਲਾ ਹੀ ਹੁੰਦਾ ਸੀਗਾ ਜੀ।
ਪਿਛਲਾ ਹੀ, ਉਹ ਜਿਵੇਂ ਮਾਸਟਰ ਕਹਿੰਦੇ ਤੁਸੀਂ ਕਬੂਤਰ ਉਡਾਓਗੇ, ਬੈਠੋ ਪਿੱਛੇ।
ਉਡਾਓਗੇ, ਹਾਂ।
ਹੈਂ, ਉਹ ਗੱਲ ਤਾਂ ਨਹੀਂ ਹੋਈ?
ਹਾਂਜੀ, ਹਾਂਜੀ।
ਹੈਂ, ਯਾਦ ਆ ਗਈ ਲੱਗਦੀ ਹੈ ਕਲਾਸਰੂਮ ਦੀ।
ਹਾਂਜੀ, ਹਾਂਜੀ। ਅੱਛਾ। ਯਾਦ ਤਾਂ ਆਉਂਦੀ ਹੈ ਜੀ, ਇੰਨੇ ਯਾਰ ਬੇਲੀ ਸੀ ਸਾਰੇ।
ਯਾਰ ਬੇਲੀ, ਸਹੀ ਗੱਲ।
ਫਿਰ ਅਸੀਂ ਇੱਥੋਂ ਕਬੂਤਰਾਂ ਦੇ ਬੱਚੇ ਕਢਾ ਲਏ, ਬਾਈ ਤੋਤੇ ਨੇ ਆਂਡੇ ਦੇ ਤੇ ਚੰਗੇ ਕਬੂਤਰਾਂ ਦੇ।
ਤੋਤਾ ਆਂਡੇ ਦੇ ਦਿੰਦਾ?
ਕਬੂਤਰੀ ਦੇ ਦੇ ਤੇ ਬਾਈ ਨੇ ਘਰੋਂ।
ਅੱਛਾ, ਉਹ ਕਹੋ ਨਾ, ਮੈਂ ਕਿਹਾ ਕਿਤੇ ਵੀ ਤੋਤੇ ਦੇ ਆਂਡੇ ਕਢਾ। ਅੱਛਾ।
ਅਸੀਂ ਬੱਚੇ ਕਢਾ ਲਏ ਜੀ, ਸਾਡੇ ਕੋਲੇ ਚੰਗੇ ਤਾਂ ਹੈ ਨਹੀਂ, ਚਲੋ ਕਬੂਤਰ ਤਿਆਰ ਹੋ ਗਏ ਤੇ ਮੈਂ ਬਾਜੀ ਛੱਡਿਆ। ਹਾਂ। ਆਹ ਕਬੂਤਰ ਬੈਠਾ ਜੀ ਆਪਣਾ ਪਰਲੇ ਪਾਸੇ।
ਇਹ 98, 99 ਦੀ ਗੱਲ ਹੋਊ?
ਹਾਂਜੀ, ਇੰਨੀ।
ਉਦੋਂ ਦਾ ਕਬੂਤਰ ਹੈਗਾ ਇਹ?
ਹੈਗਾ ਜੀ, ਹੈਗਾ ਜੀ।
ਇਹ ਵੀ ਰਿਕਾਰਡ ਵਾਲੀ ਗੱਲ ਆ, ਕਿਉਂਕਿ ਬਾਈ ਜੱਗਾ ਕਿੱਲਾ ਰਾਏਪੁਰ ਵਾਲੇ ਕੋਲੇ 20-22 ਸਾਲ ਪੁਰਾਣਾ ਕਬੂਤਰ ਸੀ, ਪਰ ਇਹ ਤਾਂ ਉਦੋਂ ਵੀ 25 ਸਾਲ ਦਾ ਲਗਭਗ ਉਮਰ ਹੋਊ ਫਿਰ ਇਹਦੀ।
ਹਾਂਜੀ, ਇਹ ਸਭ ਤੋਂ ਪੁਰਾਣਾ ਕਬੂਤਰ ਇਹੀ ਹੈ ਮੇਰਾ।
ਅੱਛਾ।
ਤੇ ਮੈਂ ਫਿਰ ਉੱਥੇ, ਇਹ ਇੱਥੇ ਘਰੇ ਉੱਡਦਾ ਸੀਗਾ ਜਾਣੀ ਕਿ 12-1 ਵਜੇ ਤੱਕ। ਹਾਂ। ਤੇ 12 ਵਜੇ ਤੱਕ ਉੱਡ ਕੇ ਕੋਠੇ ਤੇ ਬਹਿ ਜਾਂਦਾ ਸੀ। ਇਹ ਕਬੂਤਰ ਆ ਜੀ ਉਹ।
ਇਹ ਬਾਈ ਜੀ 25 ਸਾਲ ਪੁਰਾਣਾ ਕਬੂਤਰ।
ਹਾਂਜੀ, ਇਹ ਬਹੁਤ ਪੁਰਾਣਾ ਕਬੂਤਰ ਹੈਗਾ ਜੀ, ਇੰਨਾ ਸਾਲ ਪੁਰਾਣਾ।
ਅੱਛਾ।
ਇਹ ਉੱਡਦਾ ਸੀ ਜੋ ਬੱਚਾ ਹੁੰਦਾ, ਇਹ ਸਪੈਦੇ ਤੇ ਬਹਿ ਜਾਂਦਾ ਸੀ।
ਅੱਛਾ।
ਇੱਥੇ ਬਾਹਰ।
ਇਹ ਉਹ ਜਿਹੜੇ ਆਪਣੇ ਚੱਕੇ ਉਹ ਕਬੂਤਰੀ ਉਹ ਲਿਆਂਦੀ, ਉਹਨਾਂ ਵਾਲੇ ਬਾਈ ਜੀ ਹੋਣਾਂ ਵਾਲੇ ਬੱਚਾ?
ਹਾਂਜੀ, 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 ਨਹੀਂ। ਅੱਛਾ। ਚੋਂ।
ਅੱਛਾ।
ਜਦੋਂ ਇਹ ਬਹਿ ਜਾਂਦਾ ਸੀ ਸਪੈਦੇ ਤੇ, 2 ਕੁ ਵਜੇ ਤੱਕ ਉੱਡ ਕੇ ਸਪੈਦੇ ਤੇ ਬਹਿ ਜਾ ਕਰੇ। ਮੈਂ ਇਹਨੂੰ ਸੋਹਣਾ ਲੱਗਾ, ਮੈਨੂੰ ਬਦਾਮ ਪਾਈ ਗਿਆ।
ਅੱਛਾ।
ਫਿਰ ਮੈਂ ਕਿਸੇ ਬੰਦੇ ਨੂੰ ਵੀ ਪੁੱਛਿਆ, ਉਹ ਕਹਿੰਦਾ ਯਾਰ ਨਾ ਛੱਡੀਂ, ਇਹਨੇ ਸਪੈਦੇ ਤੇ ਬਹਿ ਜਾਣਾ ਓਨੇ ਵਜੇ।
ਅੱਛਾ।
ਵੀ ਸਪੈਦੇ ਸਪੂਦੇ ਵਾਲੇ ਕਬੂਤਰ ਨਹੀਂ ਉੱਡਦੇ ਹੁੰਦੇ। ਹਾਂ। ਤੇ ਮੇਰੇ ਤਾਏ ਦਾ ਮੁੰਡਾ ਵਿਆਹਿਆ ਸੀ ਜੀ ਉੱਥੇ ਭੋਡੀਪੁਰੇ।
ਅੱਛਾ।
ਉੱਥੋਂ ਫੋਨ ਆ ਗਿਆ, ਉਹ ਕਹਿੰਦੇ ਵੀ ਸਾਡੇ ਪਿੰਡ ਹੈਗੀ ਬਾਜੀ। ਹਾਂ। ਤੇ ਤੁਸੀਂ ਕਬੂਤਰ ਲੈ ਕੇ ਆਓ।
ਉਹ ਤਾਂ ਫਿਰ ਤਾਏ ਦੇ ਮੁੰਡੇ ਨੇ ਕੈੜਾ ਕਰਤਾ ਵੀ ਸਹੁਰਿਆਂ ਦਾ ਕੰਮ ਆ।
ਹਾਂ ਵੀ ਆਪਾਂ ਜਾਣਾ ਹੀ ਜਾਣਾ। ਹਾਂ। ਤੇ ਅਸੀਂ ਬਾਈ ਜਾ ਵੜੇ ਉੱਥੇ।
ਹਾਂ।
ਤੇ ਮੈਂ ਕਬੂਤਰ ਆਹ ਸਾਂਭ ਲਿਆ ਮਾੜਾ ਮੋਟਾ ਜਿਹਾ, ਬਾਹਲਾ ਮੈਨੂੰ ਪਤਾ ਨਹੀਂ ਸੀਗਾ।
ਉਦੋਂ ਮਾੜਾ ਜਿਹਾ ਵੱਧ ਪਤਾ ਲੱਗ ਗਿਆ ਸੀ?
ਉਦੋਂ ਵੱਧ ਪਤਾ ਲੱਗ ਗਿਆ। ਉਦੋਂ ਸਾਡੇ ਇੱਥੇ ਨੱਥੂ ਵਾਲੇ ਦਾ ਇੱਕ ਮੋਟਾ ਹੁੰਦਾ ਸੀ, ਨੱਥੂ ਵਾਲੇ ਦਾ। ਅੱਛਾ। ਉਹ ਬਾਜ਼ੀਆਂ ਚੰਗੀਆਂ ਜਿੱਤਦਾ ਹੁੰਦਾ ਸੀ ਤੇ ਪਰ ਉਹ ਤੇ ਵਿਚਾਰੇ ਦੀ ਡੈਥ ਹੋ ਗਈ ਹੁਣ। ਹਾਂ। ਉਹ ਤੋਂ ਮੈਂ ਪਾਣੀ ਲਿਆਂਦਾ ਜੀ ਇੱਕ। ਹਾਂ। ਉਹਨੇ ਮੈਨੂੰ ਦੱਸਤਾ, ਕਹਿੰਦਾ ਇਹਨੂੰ ਰਾਤ ਨੂੰ ਦੇ ਦੀਂ 9 ਕੁ ਵਜੇ। ਤੇ ਮੈਂ ਉਵੇਂ ਹੀ ਦੇਤਾ। ਅੱਛਾ। ਤੇ ਅਸੀਂ ਭੋਡੀਪੁਰੇ ਲੈ ਗਏ ਤੇ ਉੱਥੇ ਬਾਈ ਜੀ 750 ਐਂਟਰੀ ਸੀ ਉੱਥੇ।
ਅੱਛਾ, ਇਹ 98, 99 ਦੀ ਗੱਲ ਆ।
ਆਮ ਉਦੋਂ ਸੀਗੀਆਂ 550, 650, ਯਾਨੀ ਕਿ ਉਦੋਂ ਉੱਥੇ ਐਂਟਰੀ ਵਧੀ ਸੀਗੀ।
ਵੱਧ ਗਈ।
ਹਾਂ।
ਅੱਛਾ।
750 ਐਂਟਰੀ ਦੇ ਵਿੱਚ ਮੈਂ ਤਾਂ ਮੇਰਾ ਤਾਂ ਜੀਅ ਨਾ ਕਰੇ ਛੱਡਣ ਨੂੰ, ਕਿਉਂਕਿ ਉਦੋਂ 750 ਰੁਪਈਆ ਵੀ ਬਹੁਤ ਹੁੰਦਾ।
ਬਹੁਤ ਸੀ, ਬਹੁਤ ਸੀ।
ਤੇ ਘਰ ਦੇ ਤਾਂ ਪੈਸੇ ਦਿੰਦੇ ਨਹੀਂ ਸੀ, ਮਸਾਂ 100-100 ਇਕੱਠਾ ਕਰਕੇ ਬਾਜੀ ਛੱਡੀ।
ਮਿੱਤਰਾਂ ਬੇਲੀਆਂ ਦੇ।
ਹਾਂ, ਵੀ ਚਲੋ ਛੱਡ ਲਓ, ਕੋਈ ਨਹੀਂ, ਸ਼ੁਗਲ ਮੇਲਾ ਹੀ ਆ।
ਭੈਣ ਹੋਣਾਂ ਦੇ ਵੀ ਬਟੂਏ 'ਚ ਹੌਲੀ ਕੁ ਦੇਣੇ ਖਸਕਾ ਲਿਆ ਹੋਊ 100-50, ਜਿਹੜੀ ਬੁੜੀਆਂ ਦੀ ਗੋਝ ਰੱਖੀ ਹੁੰਦੀ ਆ।
ਹਾਂਜੀ, ਹਾਂਜੀ।
ਖਸਕਾਇਆ ਕਦੇ ਵੀ ਉਦੋਂ?
ਕਰਨਾ ਹੀ ਪੈਂਦਾ ਸੀ ਮਾੜਾ ਮੋਟਾ।
ਮਾੜਾ ਮੋਟਾ।
ਹਾਂਜੀ।
ਅੱਛਾ।
ਫਿਰ ਮੈਂ ਜਦੋਂ ਉੱਥੇ ਕਬੂਤਰ ਲਿਖਾਉਣ ਲੱਗੇ, ਹਾਂ, ਤੇ ਮੈਂ ਤਾਂ ਬਾਈ ਜੀ ਕਬੂਤਰ ਨਾਂ ਲਿਖਾਉਣ ਦੇ ਜਾਵਾਂ ਹੀ ਨਾ ਉਧਰ ਨੂੰ। ਹਾਂ। ਮੈਂ ਕਿਹਾ ਯਾਰ ਕਬੂਤਰ ਆਪਣਾ ਸਪੈਦੇ ਤੇ ਬਹਿ ਜਾਂਦਾ, 77 ਕਬੂਤਰ ਹੋ ਗਏ, ਵੀ ਆਪਣਾ ਤਾਂ ਨਹੀਂ ਕੁਛ ਬਣਨਾ। ਅੱਛਾ। ਵੀ ਆਪਾਂ ਤਾਂ ਕਹਿੰਦੇ 10-20 ਹੋਣਗੇ, ਚੱਲ ਛੱਡ ਲਾਂਗੇ। ਹਾਂ। ਬਈ ਮੈਂ ਕਿਹਾ ਵੀ ਰਹਿਣ ਦਈਏ। ਹਾਂ। ਤੇ ਉਦੋਂ ਨੂੰ ਉੱਥੇ ਬੰਦਾ ਬੈਠਾ ਸੀ ਇੱਕ, ਉਹ ਮੈਨੂੰ
ਉਧਰੋਂ ਸਹੁਰੇ ਵਾਲੇ ਵੀ ਮੀਟ ਧਰੀ ਬੈਠੇ ਹੋਣਗੇ।
ਹਾਂਜੀ, ਉਹਨਾਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀਗਾ। ਹਾਂ। ਹਾਂ, ਸਾਲੀ ਸੀ ਬਾਈ ਦੀ ਉੱਥੇ।
ਅੱਛਾ, ਉਹ ਤਾਂ ਫਿਰ ਉਦੋਂ ਵੀ ਵੱਧ ਹੋ ਗਿਆ ਉਹ ਕੰਮ।
ਹਾਂਜੀ, ਤੇ ਪੂਰਾ ਉਹਨਾਂ ਦਾ ਪ੍ਰਬੰਧ ਕੀਤਾ ਸੀ ਤੇ ਮੈਂ ਤਾਂ ਲਿਖਾਉਣ ਨਾ ਜਾਵਾਂ ਤੇ ਮੈਨੂੰ ਬੰਦਾ ਇੱਕ ਕਹਿੰਦਾ, ਕਬੂਤਰਾਂ ਵਾਲਾ ਹੀ ਸੀ, ਮੈਨੂੰ ਕਹਿੰਦਾ ਵੀ ਇਹਨੂੰ ਤੂੰ ਲਿਖਾਉਂਦਾ ਨਹੀਂ ਗਾ। ਮੈਂ ਕਿਹਾ ਬਈ ਮੈਂ ਤਾਂ ਨਹੀਂ ਛੱਡਣਾ। ਕਹਿੰਦਾ ਕਿਉਂ? ਮੈਂ ਕਿਹਾ ਕਬੂਤਰ 77 ਹੋ ਗਏ ਤਾਂ ਸਪੈਦੇ ਤੇ ਬਹਿ ਜਾਂਦਾ। ਉਹ ਕਹਿੰਦਾ
ਤੁਸੀਂ ਕਾਹਨੂੰ, ਉਹ 750 ਨਹੀਂ ਛਡਾਉਂਦਾ ਹੋਣਾ।
ਆਹੋ, ਉਹੀ ਮਨ ਦੇ ਵਿੱਚ ਐਂ ਸੀ ਵੀ ਇਹਨੇ ਹਾਰ ਹੀ
ਹਾਂ ਬਈ ਹਾਰ ਜਾਣਾ ਵਾ ਬਈ, ਹਾਂ।
ਉਹ ਬੰਦਾ ਮੈਨੂੰ ਕਹਿੰਦਾ ਵੀ ਪਿੰਜਰਾ ਲਿਆ ਉਰੇ, ਉਹਨੇ ਬਿੱਠਾਂ ਬੁੱਠਾਂ ਵੇਖੀਆਂ ਹੋਣੀਆਂ ਵੀ ਖਿਡਾਰੀ ਬੰਦੇ ਬਿੱਠ ਬੁੱਠ ਵੇਖ ਕੇ ਦੱਸ ਦਿੰਦੇ ਵੀ ਉੱਡਣ ਵਾਲਾ ਜਾਨਵਰ ਬਣਿਆ ਕਿ ਨਹੀਂ ਬਣਿਆ।
ਅੱਛਾ, ਬਿੱਠ ਦਾ ਫਰਕ ਆ?
ਹਾਂ, ਬਿੱਠ ਸਹੀ ਮਾਰਦਾ ਸੀਗਾ।
ਜਾਣੀ ਉਦੋਂ ਤੁਹਾਨੂੰ ਤਜਰਬਾ ਨਹੀਂ ਸੀ?
ਮੈਨੂੰ ਨਹੀਂ ਸੀ ਤਜਰਬਾ।
ਜਿਵੇਂ ਹੁਣ ਤੁਸੀਂ ਦੱਸ ਸਕਦੇ ਹੋ।
ਦੱਸ ਸਕਦਾ, ਹਾਂਜੀ। ਹਾਂ। ਤੇ ਚਲੋ ਮੈਂ ਵੀ ਲਿਖਾਤਾ ਤੇ ਮਾਰਤਾ ਉੱਲਾ। ਤੇ ਗਰਮੀ ਬਹੁਤ ਜ਼ਿਆਦਾ ਸੀ। ਅੱਛਾ। ਤੇ ਮੇਰੇ ਹਿਸਾਬ ਨਾਲ 5:30 ਵਜੇ ਨੂੰ ਬਾਜੀ ਦੇ ਕਬੂਤਰ ਰਹਿ ਗਏ ਚਾਰ।
ਅੱਛਾ, ਕਿਹਦੇ ਕਿਹਦੇ? ਯਾਦ ਆ ਕੁਛ?
ਹਾਂਜੀ, ਇੱਕ ਆਪਣਾ ਸੀ, ਇੱਕ ਬਿੰਦਰ ਪੂਹਲੇ ਵਾਲੇ ਦਾ ਸੀਗਾ। ਅੱਛਾ। ਸਰਪੰਚ ਦਾ, ਪੂਹਲੇ ਵਾਲੇ ਸਰਪੰਚ ਦਾ। ਅੱਛਾ। ਤੇ ਦੋ ਕਬੂਤਰ ਹੋਰ ਸੀ, ਪਤਾ ਨਹੀਂ ਮੈਨੂੰ ਯਾਦ ਨਹੀਂ ਕਿਹਦੇ ਕਿਹਦੇ ਸੀਗੇ। ਅੱਛਾ। ਤੇ ਚਾਰਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ।
ਉਦੋਂ ਸਾਂਝੀ ਦਾ ਪਤਾ ਸੀ?
ਨਹੀਂ, ਆਪਾਂ ਨੂੰ ਨਹੀਂ ਸੀ ਇੰਨਾ ਪਤਾ। ਹਾਂ। ਉਹ ਮੈਨੂੰ ਤਾਂ ਆਵਾਜ਼ਾਂ ਮਾਰੀ ਜਾਂਦੇ, "ਆ ਜਾ, ਆ ਜਾ," ਤੇ ਮੈਂ ਤਾਂ ਪਹਿਲਾਂ ਹੀ ਤਿਆਰ ਸੀ ਵੀ ਕੋਈ ਆਵਾਜ਼ ਮਾਰੇ।
ਹਾਂ, ਨਾ ਆਵਾਜ਼ ਤੁਹਾਨੂੰ ਕੀ ਪਤਾ ਸੀ, ਕਿਤੇ ਹੋਰ ਕਹਿੰਦੇ ਹੋਣ ਵੀ ਉਹ ਬੈਠੇ ਵਾਲੇ ਆ ਜਾ।
ਆਪਣਾ ਖੜਾ ਖੜਾ ਸੀਗਾ।
ਧੜਕੂ ਤਾਂ, ਅੱਛਾ, ਤੁਹਾਡਾ ਉੱਪਰ ਖੜਾ ਸੀ। ਅੱਛਾ।
ਤੇ ਜੇ ਜਿਵੇਂ ਹੁਣ ਨੌਲੇਜ ਹੈ, ਜੇ ਉਵੇਂ ਨੌਲੇਜ ਹੁੰਦੀ ਤੇ ਫਿਰ ਆਪਾਂ ਬਾਜੀ ਇਕੱਲੇ ਜਿੱਤ ਲੈਂਦੇ। ਵੀ ਆਪਾਂ ਨੂੰ ਪਤਾ ਹੀ ਨਹੀਂ ਵੀ ਖੜਾ, ਮੈਂ ਤਾਂ ਕਿਹਾ ਵੀ ਇਹਦਾ ਕੀ ਪਤਾ ਇਹਨੇ ਕਦੋਂ ਉੱਥੋਂ ਬ੍ਰੇਕ ਡਾਊਨ ਕਰ ਜਾਣੇ ਆ। ਹਾਂ। ਵੀ ਇਹਨੇ ਸਫੈਦੇ ਤੇ ਬਹਿ ਜਾਣਾ। ਅੱਛਾ। ਤੇ ਮੈਂ ਤਾਂ ਕਹਿੰਦਾ ਹੀ ਕੋਈ ਆਵਾਜ਼ ਮਾਰੇ।
ਇਹ ਉਹ ਕਬੂਤਰ ਆ?
ਹਾਂਜੀ, ਉਹ ਕਬੂਤਰ ਹੈ।
ਚਾਰ। ਅੱਛਾ ਥਰੀਕੇ ਸਾਹਿਬ, ਕਿਉਂਕਿ ਗੱਲ ਵੱਡੀ ਹੋ ਗਈ।
ਹਾਂਜੀ।
25 ਸਾਲ ਪੁਰਾਣਾ ਕਬੂਤਰ ਹਜੇ ਇਹ 2 ਸਾਲ ਪੁਰਾਣਾ ਹੀ ਲੱਗਦਾ।
ਹਾਂਜੀ, ਹਾਂਜੀ।
ਇਹ ਕਈਆਂ ਨੇ ਮੈਨੂੰ ਪੁੱਛ ਲੈਣਾ।
ਇਹ ਆਂਡੇ ਆਂਡੇ ਕੱਚੇ ਲਵਾਉਂਦਾ ਜੀ ਇਹ।
ਬਾਈ ਜੀ, 25
ਪੋਲੇ ਆਂਡੇ ਲਵਾਉਣ ਲੱਗ ਗਿਆ।
ਨਹੀਂ, ਦੇਖੋ, 25 ਸਾਲ ਪੁਰਾਣਾ ਮੈਂ ਪਹਿਲੀ ਵਾਰੀ ਕਬੂਤਰ ਦੇਖ ਰਿਹਾ। 22 ਸਾਲ ਵਾਲਾ ਤਾਂ ਮੈਂ ਜੱਗੇ ਉਹਦੇ ਲੱਤਾਂ ਉਹ ਹੋਰ ਆ, ਤੇ ਇਹ ਵਜਨਦਾਰ ਗੱਲ ਆ।
ਹਾਂਜੀ, ਹਾਂਜੀ, ਹੈਗੀ ਆ, ਕਿਉਂਕਿ ਬਾਈ ਨਾ ਸਾਂਭ ਬਹੁਤ ਆ ਬਾਈ ਦੀ, ਕਿਉਂਕਿ ਬਦਾਮ ਜਦ ਪਾਉਣੇ ਆ, ਇਹਨੂੰ ਵੀ ਨਾਲ ਹੀ ਪਾਉਣੇ ਆ, ਛੋਲੇ ਹੋ ਗਏ, ਅੱਛਾ। ਖੁਰਾਕ ਪੂਰੀ ਪਾਉਣੀ ਆ ਇਹਨੂੰ।
ਯਾਨੀ 25 ਸਾਲ ਤੱਕ ਕਬੂਤਰ ਅੱਛਾ ਪਵਿੱਤਰ ਬਾਈ ਜੀ, ਇਹ ਆਂਡੇ ਹੁਣ ਇਹ ਬੱਚੇ ਕੱਢ ਸਕਦਾ?
25 ਸਾਲ ਹੈਗੇ ਜੀ, ਹੈਗੇ।
ਨਹੀਂ, ਬੱਚੇ ਨਹੀਂ, ਆਂਡੇ ਕੱਚੇ।
ਯਾਨੀ ਉਮਰ ਦੇ ਹੁਣ ਉਹ ਜਿਹੜਾ ਉਮਰ ਤੋਂ ਵੱਡਾ ਹੋ ਗਿਆ ਇਹ।
ਵੱਡਾ, ਪੋਲੇ।
ਕਿਉਂਕਿ ਬਹੁਤ, ਹਾਂਜੀ।
ਬਹੁਤ ਚਿਰ ਦਾ ਹਟਿਆ ਜੀ।
ਆਂਡੇ ਤਾਂ ਲਾਉਣੋਂ।
ਉਸ ਤੋਂ ਬਾਅਦ ਇਹ 7 ਤੋਂ 7 ਹੀ ਉੱਡਣ ਲੱਗ ਪਈ ਉੱਥੇ ਵੀ।
ਘਰੇ ਹੀ ਇੰਨਾ ਉੱਡਦਾ ਸੀ।
ਸਫੈਦੇ ਤੇ ਬਹਿ ਗਈ, ਰਾਤ ਨੂੰ ਬੈਠਾ ਨਹੀਂ ਸੀ ਉਹ ਬਾਜੀ ਤੇ ਜਿੱਤਿਆ।
ਅੱਛਾ।
ਉੱਥੇ ਬੈਠਾ ਨਹੀਂ, ਰਾਤ ਨੂੰ ਸਫੈਦੇ ਤੇ ਬੈਠ ਗਿਆ।
ਇਹ ਬਾਅਦ ਚ ਘਰੇ ਵੀ ਇੰਨਾ ਉੱਡਦਾ ਸੀ, ਇਹ ਤੜਕੇ ਛੱਡਤਾ, ਜੇ ਬਾਜੀ 4 ਵਜੇ ਮੁੱਕ ਗਈ ਤੇ ਘਰੇ ਵੀ 7-8 ਵਜੇ ਪੈਂਦੇ ਰਾਤ ਨੂੰ। ਤੇ ਬਹਿਣ ਵੀ ਸਿੱਧਾ ਲੱਗ ਗਿਆ ਛਤਰੀ ਤੇ, ਸਫੈਦਾ ਹੀ ਭੁੱਲ ਗਏ ਸੀ।
ਸਫੈਦਾ ਭੁੱਲ ਗਿਆ।
ਹਾਂਜੀ, ਹਾਂਜੀ।
ਉਹ 700 ਨੇ ਭੁਲਾਤਾ, ਉਹਦੇ ਨੇ ਧੜਕਣ ਖਬਰਾਂ ਕਿਵੇਂ ਤੇਜ਼ ਰਹੀ ਹੋਣੀ।
ਭੁਲਾਤਾ ਹੀ ਉਦੋਂ।
ਅੱਛਾ, ਪੈਸੇ ਕਿੰਨੇ ਮਿਲੇ?
ਉਦੋਂ 13,000 ਤੇ ਖੁਣੀ ਕਿੰਨੇ ਪੈਸੇ ਆਏ ਸੀ, ਵਾਹਵਾ ਰੁਪਈਏ ਸੀਗਾ।
ਯਾਨੀ ਸਕੂਟਰ ਲੈਣ ਵਾਲੀ ਗੱਲ ਹੋ ਗਈ ਸੀ।
ਸਕੂਟਰ ਲੈਣ ਵਾਲੀ ਗੱਲ।
ਘਰੇ ਆ ਕੇ ਤਾਂ ਫਿਰ ਉਹ ਬਾਗੋ ਬਾਗ ਹੋ ਗਏ ਹੋਣਗੇ।
ਮੈਂ ਨਾ ਪੂਰੇ, ਫਿਰ ਤਾਂ ਪੈਸੇ ਵੀ 100-100 ਦੇ ਹੁੰਦੇ ਸੀ ਉਦੋਂ, 500 ਦਾ ਨੋਟ ਵੀ ਨਹੀਂ ਹੁੰਦਾ ਸੀ। ਤੇ ਪੂਰੇ ਖੁਸ਼ ਸੀਗੇ ਜੀ।
ਉਦੋਂ ਫਿਰ ਬੱਲੇ ਬੱਲੇ।
ਫਿਰ ਮੈਂ ਤਿੰਨ ਬਾਜ਼ੀਆਂ ਖੇਡਿਆ ਸੀ, ਤਿੰਨੇ ਜਿੱਤਿਆ ਇਹ।
ਕਿੱਥੇ ਕਿੱਥੇ?
ਇਹ ਮੋਠਾਂ ਵਾਲੀ ਜਿੱਤਿਆ ਸੀਗਾ ਜੀ।
ਅੱਛਾ।
ਤੇ ਦੂਜੀ ਬਾਜੀ ਮੈਂ ਫਿਰ ਮੋਠਾਂ ਵਾਲੀ ਛੱਡਤਾ, ਉਦੋਂ ਇਹ ਹਾਰ ਗਿਆ ਸੀ ਲਾਸਟ ਤੇ ਜਾ ਕੇ।
ਅੱਛਾ।
ਇਹਨੂੰ ਮੈਂ ਰੰਗਤਾ ਸੀ ਜ਼ਿਆਦੇ।
ਹਾਂ।
ਤੇ ਇਹ ਵਿਚਾਰੇ ਬੇਵੱਸ ਹੋ ਗਿਆ ਕੰਮ।
ਅੱਛਾ, ਰੰਗੇ ਦਾ ਵੀ ਫਰਕ ਪੈਂਦਾ?
ਨਹੀਂ, ਇਹਦੀਆਂ ਉਹ ਖੰਭ ਬਣ ਗਏ ਸੀ ਦੂਜੋਂ।
ਬੱਤੀਆਂ।
ਬੱਤੀਆਂ ਹੀ ਨਹੀਂ ਬਣ ਜਾਂਦੇ?
ਅੱਛਾ।
ਐਂ ਬਣ ਗਏ ਸੀ, ਜ਼ਿਆਦੇ ਰੰਗ ਲੱਗ ਗਏ।
ਕਿਉਂਕਿ ਪਵਿੱਤਰ ਬਾਈ, ਜਿਹੜਾ ਨਵਾਂ ਯੂਥ ਆ, ਹੁਣ ਇੱਥੇ ਵੀ ਬੈਠੇ ਆ ਮੁੰਡੇ, ਹੋਰ ਵੀ ਆ ਗਏ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਆ। ਇਹ ਰੰਗਣ ਦਾ ਵੀ ਹਿਸਾਬ ਕਿਤਾਬ ਕੋਈ ਫਰਕ ਪੈਂਦਾ?
ਰੰਗਣ ਦਾ ਹਿਸਾਬ ਕਿਤਾਬ ਹੈਗਾ ਜੀ। ਹੁਣ ਤਾਂ ਸਪੈਲਡ ਸਪੁਲਡ ਚੱਲ ਪਏ, ਹੁਣ ਤਾਂ ਖੰਭ ਨਹੀਂ ਖਰਾਬ ਹੁੰਦੇ।
ਅੱਛਾ।
ਉਦੋਂ ਤਾਂ ਪਾਣੀ ਪੂਣੀ ਚ ਭਿਉਂ ਕੇ ਉਵੇਂ ਹੀ ਲਾਉਂਦੇ ਸੀਗੇ, ਨਹੀਂ ਇੰਨਾ ਤਰੀਕਾ ਸੀਗਾ।
ਯਾਨੀ ਰੰਗਣ ਦਾ ਵੀ ਉਹ ਵਜਨ ਦਾ ਫਰਕ ਪੈਂਦਾ ਵਾ?
ਫਰਕ ਪੈਂਦਾ ਜੀ।
ਅੱਛਾ, ਇਹ ਫਿਰ ਪਹਿਲਾਂ ਉਹਨੇ ਮਾੜੀ ਮੋਟੀ ਜਾਣ ਪਛਾਣ ਕਰਾਤੀ?
ਹਾਂਜੀ ਹਾਂਜੀ, ਜਾਣ ਪਛਾਣ ਕਰਾਤੀ, ਉੱਡਿਆ ਹੀ ਬਹੁਤ ਇਹ।
ਉਦੋਂ ਕਿਹੜੇ ਖਿਡਾਰੀ ਆ ਗਏ ਸੀਗੇ?
ਉਦੋਂ ਬਾਈ ਕੁਛ ਕੁ ਬੰਦੇ ਵਿੱਚ ਹੈ ਨਹੀਂ ਉਹ ਜਿਹੜੇ ਸੀਗੇ।
ਉਹ ਚਲੋ ਕੋਈ ਨਾ, ਆਪਾਂ ਯਾਦ ਤਾਂ ਕਰੀਏ ਉਹਨਾਂ ਨੂੰ।
ਉਦੋਂ ਇੱਕ ਹੁੰਦਾ ਸੀਗਾ ਜਨੇਰ ਤੋਂ ਮੁੰਡਾ।
ਅੱਛਾ।
ਕੀ ਨਾਂ ਸੀ ਉਹਦਾ ਜਨੇਰ? ਨਨਕੂ।
ਨਨਕੂ।
ਹਾਂਜੀ, ਉਹ ਤੇ ਜਿੱਦੇ ਉੱਥੇ ਜਿੱਤਿਆ ਜਨੇਰੋਂ, ਆਪਣੇ ਮੋਠਾਂ ਵਾਲਿਓਂ।
ਹਾਂ। ਅੱਛਾ।
ਉਦੋਂ ਦੋ ਨਨਕੂ ਦੇ ਬੈਠੀ ਜਾਂਦੇ ਸੀ।
ਅੱਛਾ।
ਤੇ ਇੱਕ ਆਪਣਾ ਤੇ ਇੱਕ ਮੁੰਡਾ, ਇੱਕ ਕਬੂਤਰ ਹੋਰ ਸੀ, ਸਾਡੀ ਬਾਜੀ ਦੋਵਾਂ ਦੀ ਸਾਂਝੀ ਹੋ ਗਈ ਸੀ। ਤੇ ਨਨਕੂ ਦੇ ਐਂ ਬਹਿੰਦੇ ਫਿਰਦੇ ਸੀਗੇ। ਤਾਰਾ ਮੈਨੂੰ ਕਹਿੰਦਾ ਵੀ ਆਪਾਂ ਬਾਜੀ ਨਹੀਂ ਸਾਂਝੀ ਕਰਨੀ। ਮੈਂ ਵੀ ਚੱਲ ਨਹੀਂ ਕਰਦੇ। ਉਹ ਬਹਿੰਦੇ ਬਹਿੰਦੇ ਟਾਈਮ ਕਰਕੇ ਤੇ ਫਿਰ ਬਾਈ ਉਹ ਆਪਦੇ ਤੇ ਪਰਨਾ ਲੈ ਕੇ ਤੇ ਉਹ ਪੂਰਾ ਨੱਚਿਆ।
ਨਨਕੂ।
ਨਨਕੂ, ਹਾਂ, ਇੰਜੋਏ ਕੀਤਾ ਉਹਨੇ ਪੂਰਾ ਵੀ ਮੇਰੇ ਵੀ ਜਿੱਤ ਗਏ।
ਪਰ ਗੁੱਸਾ ਨਹੀਂ ਕੋਈ ਕਰਦਾ ਸੀ?
ਨਹੀਂ, ਨਹੀਂ, ਗੁੱਸਾ ਨਹੀਂ।
ਹੁਣ ਤਾਂ ਜਿਵੇਂ ਆਹ ਗਰੁੱਪਾਂ 'ਚ ਜਦੇ ਲੱਗ ਜਾਂਦੇ ਆ ਜੀ ਉਹ ਕਿ ਨਹੀਂ, ਉਦੋਂ ਦਾ ਸਮਾਂ ਹੋਰ ਸੀਗਾ।
ਹੋਰ ਸਮਾਂ ਸੀਗਾ।
ਅੱਛਾ, ਯਾਨੀ ਇਹ ਉਦੋਂ ਪਹਿਲੀ ਬਾਜੀ ਇਹ ਕਬੂਤਰ ਤੁਹਾਡਾ ਜਿੱਤਿਆ?
ਹਾਂਜੀ, ਹਾਂਜੀ।
ਫਿਰ ਉਦੋਂ ਬਾਅਦ ਚੱਲ ਸੋ ਚੱਲ।
ਉਦੋਂ ਬਾਅਦ ਤਾਂ ਬਹੁਤ ਜਿੱਤ ਗਏ।
ਫਿਰ ਬਾਈ ਨੇ, ਤੋਤੇ ਨੇ ਨਹੀਂ ਕੋਈ ਗੱਲ ਕੀਤੀ?
ਨਹੀਂ, ਤੋਤਾ ਥੋੜ੍ਹਾ ਸ਼ੌਂਕ ਘਟਾ ਗਿਆ ਸੀ ਉਦੋਂ।
ਕੀ ਗੱਲ?
ਪਤਾ ਨਹੀਂ ਕੋਈ ਬਸ ਇਹ ਥੋੜ੍ਹਾ ਨਾ।
ਤੋਤੇ ਬਾਈ, ਕਾਹਤੋਂ ਘਟਾਤਾ ਸੀ?
ਥੋੜ੍ਹੇ ਢਿੱਲੇ ਹੋ ਗਏ ਸੀ ਸਰੀਰ।
ਥੋੜ੍ਹਾ ਸਰੀਰ ਤੋਂ ਢਿੱਲਾ ਹੋ ਗਿਆ।
ਸਰੀਰ ਤਾਂ ਅੱਜ ਵੀ ਬਾਗੋ ਬਾਗ ਆ, 25 ਸਾਲ ਬਾਅਦ। ਉਹ ਗੱਲ 98 99 ਦੀ ਆ।
ਨਹੀਂ, ਪਰ ਉਦੋਂ ਥੋੜ੍ਹਾ ਜਿਹਾ ਦਿਮਾਗ ਤੇ ਹੋ ਗਿਆ ਜੀ।
ਬੋਝ ਪੈ ਗਿਆ। ਚਲੋ, ਅੱਛਾ, ਇਹ ਫਿਰ ਉਦੋਂ ਬਾਅਦ ਆਪਾਂ ਫਿਰ ਕਿਵੇਂ ਸਿਲਸਿਲਾ ਅੱਗੇ ਵਧਿਆ ਫਿਰ?
ਬਸ ਜੀ, ਫਿਰ ਇੱਕ ਕਬੂਤਰ ਹੋਰ ਫੜਿਆ ਸੀਗਾ।
ਹਾਂ।
ਉਹ ਵੀ ਪੂਰਾ ਸਿਰੇ ਦਾ ਹੀ ਫੜਿਆ ਸੀਗਾ।
ਹਾਂ।
ਦੱਸ ਦਿਓ।
ਫੜੇ ਦੋ ਹੀ ਆਪਾਂ।
ਨਹੀਂ, ਇਹ ਤਾਂ ਹੁਣ ਕਹਿਣ ਦੀਆਂ ਗੱਲਾਂ, ਕੀ ਪਤਾ ਗਾਹਾਂ ਕਿੰਨੇ ਗੱਲਾਂ ਬਾਤਾਂ 'ਚ ਆਪਣੇ ਨਿਕਲੇ ਹੋਣ।
ਨਾ, ਨਾ, ਦੋ ਫੜੇ ਆ।
ਅੱਛਾ। ਦੂਜਾ ਫਿਰ ਕਿੱਥੋਂ ਫੜਿਆ?
ਦੂਜਾ ਇੱਥੋਂ ਪਿੰਡੋਂ ਹੀ ਫੜਿਆ ਸੀ ਬਾਜੀ ਤੋਂ ਹੀ।
ਉਹ ਪਵਿੱਤਰ ਬਾਈ, ਹੁਣ ਲੋਕਾਂ ਨੇ ਫੜਨ ਲੱਗ ਜਾਣਾ ਤੇਰੀਆਂ ਗੱਲਾਂ ਕੀਤੀਆਂ ਨੇ ਵੀ ਪਵਿੱਤਰ ਵਾਲਾ ਹੀ ਫੜੀਏ।
ਇੱਕ ਗੱਲ ਆਈ, ਫੜਦੇ ਤਾਂ ਆਪਣੇ ਹੀ ਲੋਕ ਫੜਦੇ ਹੀ ਆ, ਉਹ ਨਹੀਂ ਕੋਈ ਗੱਲ ਆ।
ਅੱਛਾ।
ਤੇ ਪਰ ਬਣਦੇ ਤਾਂ ਫੜ ਕੇ ਹੀ ਹੁਣ, ਘਰੇ ਤਾਂ ਤਿਆਰ ਹੁੰਦੇ ਨਹੀਂ ਕਿਸੇ ਦੇ।
ਨਾ ਕੋਈ ਚੰਗਾ ਦਿੰਦਾ ਹੀ।
ਤੇ ਨਾ ਹੀ ਕੋਈ ਚੰਗਾ ਦਿੰਦਾ, ਜੇ ਇੱਕ ਦੋ ਚੰਗੇ ਫੜ ਲਏ ਤਾਂ ਕੰਮ ਚੱਲ ਜਾਂਦਾ।
ਨਹੀਂ, ਬਹੁਤ ਬੰਦਿਆਂ ਦੇ ਕਬੂਤਰ ਫੜੇ ਆ, ਉਹਨਾਂ ਤੋਂ ਤਾਂ ਬਣੇ ਨਹੀਂ। ਇਹ ਕੁਦਰਤ ਵੀ।
ਕੁਦਰਤੀ ਵੀ ਇਹ ਸਾਥ ਦਿੰਦੀ ਆ ਨਾਲ, ਮਿਹਨਤ ਤਾਂ ਬਾਕੀ ਕੁਦਰਤ।
ਨਹੀਂ, ਮਿਹਨਤ ਤਾਂ ਹੁਣ ਤਾ ਬੈਠੇ ਦੀ ਵੀ ਗੱਲ ਤਾਂ ਹੈਗੀ ਆ।
ਤਾ ਬੈਠੇ ਦੀ ਗੱਲ ਹੈਗੀ ਹੈ ਜੀ, ਤਾ ਬੈਠੂ ਤਾਂ ਫੇਰ ਹੀ ਆ। ਤਾ ਬੈਠਾ ਉਹ ਜਿਹੜਾ ਮੈਂ ਕਬੂਤਰ ਦੂਜਾ ਫੜਾਈ, ਉਹ ਫੜਾਈ ਮੈਂ ਕਾਕੇ ਕਿਲੇ ਵਾਲਿਆਂ ਦਾ।
ਹਾਂ, ਸਿਰੇ ਦੇ ਬ੍ਰਾਂਡ ਦਾ।
ਸਿਰੇ ਦਾ ਬ੍ਰਾਂਡ ਆ। ਤੇ ਪਰ ਮੈਂ ਉਹ ਦਿੱਤਾ ਬਹੁਤ ਬੰਦਿਆਂ ਨੂੰ, ਕਿਤੇ ਕੋਈ ਲੈ ਗਿਆ ਮੈਂ ਤਾਂ ਕਿਤੇ ਕੋਈ ਲੈ ਗਿਆ।
ਹਾਂ।
ਤੇ ਉਹ ਮੈਂ ਵਾਪਸ ਲੈ ਆਉਂਦਾ ਸੀਗਾ।
ਹਾਂ।
ਫਿਰ ਬੱਚੇ ਮੇਰੇ ਕੋਲੇ ਉੱਡਿਆ, ਬਾਈ ਬੈਠਾ ਜਿਹੜਾ ਰਾਜਾ ਵੀਰੇ ਵਾਲਾ।
ਬੱਚੇ ਇਹਦੇ ਕੋਲੇ ਉੱਡੇ ਆ।
ਹਾਂ।
ਇਹਨੂੰ ਮੈਂ ਕਿਹਾ ਯਾਰ ਵੀ ਕਬੂਤਰ ਆਪਣੇ ਕੋਲੇ ਹੈਗਾ ਉਹ ਯਾਰ ਕਬੂਤਰੀ ਕੋਈ। ਫਿਰ ਇਹ ਬਾਈ ਨੇ ਮੈਨੂੰ ਬੜੀ ਕਬੂਤਰੀ ਦਿੱਤੀ ਕਾਕੇ ਕਿਲਾਂ ਚ ਲਿਆ ਕੇ, ਪਤਾ ਨਹੀਂ ਲਿਆਂਦੀ ਬਾਈ ਨੇ।
ਬਾਈ, ਕਿੱਥੋਂ ਲਿਆਂਦੀ ਸੀਗੀ?
ਫਰੀਦਕੋਟ ਮੁੰਡਾ ਲਾਡੀ, ਲਾਡੀ ਉਹ ਤੋਂ ਬੱਚੇ ਲਿਆਇਆ ਸੀ।
ਅੱਛਾ, ਉਹ ਬਾਈ ਵਾਲਿਆਂ ਦੀ ਸੀ।
ਹਾਂ, ਉਹ ਫਰੀਦਕੋਟ ਭਲਵਾਨ ਪੋਪਲ ਕੋਲੇ ਸੀਗੇ ਨਾ ਕਾਕੇ ਦੇ ਕਬੂਤਰ ਦਿੱਤੇ ਵੇ।
ਅੱਛਾ, ਪੋਪਲ ਭਲਵਾਨ ਬਾਈ ਜੀ।
ਹਾਂ ਹਾਂ, ਉਹ ਫਿਰ ਬੱਚੇ ਬੁੱਚੇ ਲਾਉਂਦੇ ਤਾਂ ਗਵਾਚ ਜਾਂਦੇ ਸੀ ਉਹਨਾਂ ਦੇ।
ਹਾਂ।
ਉਹ ਸ਼ਹਿਰ ਚ ਆਮ ਹੀ ਹੋ ਗਈ ਸਾਡੇ ਏਰੀਏ 'ਚ ਤਾਂ, ਉਹ ਵੀ ਕਾਕੇ ਕੇ ਘਰੋਂ ਨਿਕਲ ਕੇ ਵੀ ਸਾਡੇ ਪਿੰਡ ਆ ਜਾਂਦੇ।
ਅੱਛਾ।
ਵਾਰੀ ਤੇ ਛੱਡੇ ਘਰੋਂ ਕਬੂਤਰ ਵੀ ਉਹਨਾਂ ਦੇ ਪੱਟੇ ਜਾਂਦੇ ਜਦੋਂ ਪਿੰਡ ਆ ਜਾਂਦੇ।
ਫਿਰ ਬਾਈ ਨੂੰ ਉਹ ਦੇਤੀ?
ਹਾਂ।
ਉਹਦੇ ਫਿਰ ਪਵਿੱਤਰ ਬਾਈ ਬੱਚੇ?
ਉਹਦੇ ਬੱਚੇ ਬਈ ਸਾਰੇ ਹੀ ਉੱਡੇ ਜਿੰਨੇ ਛੱਡੇ।